ਆ ਤੁਸੀਂ ਭਾਰਤ ਦੀ ਧਰਤੀ ਤੇ ਵੇਖੋ, ਸਭ ਤੋਂ ਜ਼ਿਆਦਾ ਐਕਸੀਡੈਂਟ ਭਾਰਤ ਦੀ ਧਰਤੀ ਤੇ ਹੁੰਦੇ ਨੇ। ਮੈਂ ਤਾਂ ਬੜਾ ਹੈਰਾਨ ਹੁੰਦਾ ਕਈ ਵਾਰੀ, ਆਪਣੇ ਮਨ ਵਿੱਚ ਸੋਚ ਕੇ ਮਨ ਪਰੇਸ਼ਾਨ ਵੀ ਹੁੰਦਾ ਹੈ ਕਿ ਕਿੱਡੀ ਹੈਰਾਨੀ ਦੀ ਗੱਲ ਹੈ ਨਾ, ਇਸ ਪੰਜਾਬ ਦੀ ਧਰਤੀ ਦੇ ਉੱਤੇ ਰਹਿਣ ਵਾਲੇ ਨੌਜਵਾਨਾਂ ਨੂੰ, ਬਹੁਤੇ ਨੌਜਵਾਨਾਂ ਨੂੰ ਨਸ਼ਿਆਂ ਨੇ ਖਾ ਲਿਆ ਤੇ ਜਿਹੜੇ ਰਹਿੰਦੇ ਹੋਏ ਨੌਜਵਾਨ ਹਨ ਉਹਨਾਂ ਨੂੰ ਇਸ ਐਕਸੀਡੈਂਟ ਵਰਗੇ ਦੂਤ ਨੇ, ਭੂਤ ਨੇ ਖਾ ਲਿਆ। ਕਿੰਨੇ ਰੋਜ਼ ਐਕਸੀਡੈਂਟ ਹੁੰਦੇ ਨੇ ਤੇ ਕਿੰਨੇ ਰੋਜ਼ ਨੌਜਵਾਨ ਐਕਸੀਡੈਂਟਾਂ ਦੇ ਵਿੱਚ ਇਸ ਸੰਸਾਰ ਨੂੰ ਛੱਡ ਕੇ ਜਾ ਰਹੇ ਨੇ। ਇੱਥੇ ਇੱਥੇ ਘਾਟ ਕਿਹਦੀ ਹੈ? ਇੱਥੇ ਘਾਟ ਹੈ ਸਾਡੇ ਸਿਸਟਮ ਦੀ। ਸਾਡੇ ਕਾਨੂੰਨ ਜਿਹੜੇ ਲਿਖੇ ਹੋਏ ਨੇ, ਅਸੀਂ ਕਾਨੂੰਨਾਂ ਦੇ ਮੁਤਾਬਕ ਨਹੀਂ ਚੱਲਦੇ। ਬੰਦੇ ਨੇ ਜਾਣਾ ਦੂਸਰੇ ਪਾਸੇ ਹੁੰਦਾ, ਜਾ ਦੂਜੇ ਪਾਸੇ ਰਿਹਾ ਹੁੰਦਾ। ਸਾਡਾ ਕਾਨੂੰਨ ਇਹ ਗੱਲ ਕਹਿੰਦਾ ਹੈ ਖੱਬੇ ਹੱਥ ਤੁਰਨਾ ਹੈ, ਖੱਬੇ ਹੱਥ ਆਪਣਾ ਵਹੀਕਲ ਲੈ ਕੇ ਜਾਣਾ ਹੈ। ਅਸੀਂ ਸੱਜੇ ਹੱਥ ਵੀ ਤੁਰੇ ਜਾਂਦੇ, ਅਸੀਂ ਖੱਬੇ ਹੱਥ ਵੀ ਤੁਰੇ ਜਾਂਦੇ ਹਾਂ। ਔਰ ਜਦੋਂ ਕੋਈ ਘਟਨਾ ਵਾਪਰਦੀ ਹੈ ਉਦੋਂ ਦੋਸ਼ ਅਸੀਂ ਰੱਬ ਦਾ ਕੱਢ ਦਿੰਦੇ ਹਾਂ ਕਿ ਰੱਬ ਨੇ ਲਿਖੀ ਸੀ, ਰੱਬ ਨੇ ਇਵੇਂ ਕੀਤਾ ਸੀ, ਰੱਬ ਨੇ ਇਵੇਂ ਕੀਤਾ ਸੀ। ਅਸੀਂ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਕਿ ਅਸੀਂ ਰੋਂਗ ਸਾਈਡ ਤੋਂ ਜਾਂਦੇ ਹਾਂ। ਅਸੀਂ ਨਿਯਮਾਂ ਦੀ ਪਾਲਣ ਪਾਲਣਾ ਨਹੀਂ ਕਰਦੇ। ਤੇ ਮੈਂ ਬੇਨਤੀ ਇੱਥੋਂ ਪ੍ਰਾਰੰਭ ਕੀਤੀ ਸੀ ਪਿਆਰਿਓ, ਸਭ ਤੋਂ ਵੱਧ ਧਾਰਮਿਕ ਸਥਾਨ ਸਾਡੇ ਨੇ।